ਇੱਕ ਗੱਲ ਯਾਦ ਰੱਖੋ, ਭੇਡਾਂ ਦੇ ਇੱਜੜ ਹੁੰਦੇ ਆ ਤੇ ਸ਼ੇਰਾਂ ਦੇ ਕਦੇ ਵੱਗ ਨਹੀਂ ਹੁੰਦੇ। ਸ਼ੇਰ 1.25 ਲੱਖ ਹੀ ਹੁੰਦੇ ਆ। ਤੇ ਜ਼ਰੂਰੀ ਨਹੀਂ ਵੀ ਸ਼ੇਰ ਦੇ ਘਰ ਪੁੱਤ ਸ਼ੇਰ ਹੀ ਜੰਮਦੇ ਆ। ਕਈ ਵਾਰ ਸ਼ੇਰਾਂ ਦੇ ਘਰ ਵੀ ਗਿੱਦੜ ਜਨਮ ਲੈ ਲੈਂਦੇ ਆ ਤੇ ਕਈ ਵਾਰ ਗਿੱਦੜਾਂ ਦੇ ਘਰੇ ਬਹਾਦਰ ਪੈਦਾ ਹੋ ਜਾਂਦੇ ਆ। ਉਹ ਕਰਤੇ ਦੀ ਕੁਦਰਤ ਆ, ਕੁਝ ਵੀ ਕਰ ਸਕਦਾ। ਤੇ ਕਈ ਵਾਰ ਨਾ ਸਮਾਂ ਇਦਾਂ ਦਾ ਆਉਂਦਾ, ਜਿਨ੍ਹਾਂ ਤੇ ਆਸ ਕੋਈ ਨਹੀਂ ਹੁੰਦੀ, ਉਹ ਬੜਾ ਕੁਝ ਕਰ ਜਾਂਦੇ ਆ, ਤੇ ਜਿਨ੍ਹਾਂ ਤੇ ਆਪਾਂ ਨੂੰ ਬਹੁਤੀ ਆਸ ਹੁੰਦੀ ਆ, ਉਹ ਕੁਝ ਵੀ ਨਹੀਂ ਕਰਦੇ। ਯਾਨੀ ਕਿ ਮੈਂ ਕਹਿਣਾ ਤੁਹਾਨੂੰ ਇਹ ਚਾਹੁੰਦਾ ਵਾਂ, ਮੈਂ ਇੱਕ ਬਿਆਨ ਸੁਣਿਆ ਭਾਈ ਸਰਬਜੀਤ ਸਿੰਘ ਜੀ ਦਾ, ਜੋ ਪਾਰਲੀਮੈਂਟ ਦੇ ਵਿੱਚ ਗਏ ਹਨਾ, MP ਬਣ ਕੇ ਗਏ, ਤੁਸੀਂ ਘਲਾਇਆ। ਉਹਨਾਂ ਦੀ ਇੱਕ ਡਿਬੇਟ ਮੈਂ ਕੱਲ ਸੁਣ ਰਿਹਾ ਸੀ। ਉਹਦੇ ਵਿੱਚ ਜਦੋਂ ਇੱਕ ਸਵਾਲ ਕਰ ਰਿਹਾ ਸੀ ਉਹਨਾਂ ਨੂੰ ਵੀ ਤੁਸੀਂ ਖਾਲਿਸਤਾਨ ਦੇ ਹੱਕ ਵਿੱਚ, ਤੁਸੀਂ ਖਾਲਿਸਤਾਨ ਦੀ ਆਵਾਜ਼ ਬੁਲੰਦ ਕਰੋਗੇ? ਉਹ ਕਹਿੰਦਾ ਵੀ ਮੈਂ ਖਾਲਿਸਤਾਨ ਦੇ ਹੱਕ 'ਚ ਨਹੀਂ, ਮੈਂ ਖਾਲਸਾ ਰਾਜ ਦੇ ਹੱਕ ਵਿੱਚ ਆ ਤੇ ਮੈਂ ਟੇਬਲ ਟਾਕ ਨੂੰ ਮੰਨਦਾ ਵਾਂ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਭਾਈ ਸਰਬਜੀਤ ਸਿੰਘ ਜੀ ਹੋਣਾਂ ਨੂੰ ਵੀ ਮਤਲਬ ਟੇਬਲ ਤੇ ਵੀ ਤੇ ਤੁਸੀਂ ਤਾਂ ਹੀ ਬੈਠੋਗੇ ਨਾ ਜੇ ਤੁਹਾਨੂੰ ਕੋਈ ਬਹਿਣ ਦਊਗਾ, ਤੇ ਜੇ ਤੁਹਾਡੇ ਗਾਤਰੇ ਤਲਵਾਰ ਹੋਊਗੀ ਤੇ ਤੁਹਾਡੇ ਮੁੱਖ ਵਾਲੇ ਸ਼ਬਦ ਵੀ ਤੁਹਾਡੇ ਕੰਮ ਕਰਨਗੇ। ਜੇ ਤੁਹਾਡੇ ਗਾਤਰੇ ਤਲਵਾਰ ਨਹੀਂ ਆ, ਤੁਸੀਂ ਮੁੱਖ ਵਾਲੇ ਸ਼ਬਦਾਂ ਨਾਲ ਕੱਲਾ ਜੰਗ ਥੋੜਾ ਜਿੱਤ ਸਕਦੇ ਆ। ਟੇਬਲ ਤੇ ਤੁਹਾਨੂੰ ਉਹਨਾਂ ਨੇ ਤਾਂ ਹੀ ਬਹਿਣ ਦੇਣਾ ਜੇ ਤੁਹਾਡੀਆਂ ਬਾਹਾਂ 'ਚ ਬਲ ਹੋਊਗਾ। ਤੇ ਦੂਜੀ ਗੱਲ, ਜਿਹੜੇ ਤੁਸੀਂ ਕਹਿੰਦੇ ਜੇ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਖਾਲਸਾ ਰਾਜ ਚਾਹੀਦਾ, ਉਹ ਖਾਲਸਾ ਰਾਜ ਗੱਲਾਂ ਨਾਲ ਨਹੀਂ ਬਣਨਾ, ਉਹ ਖਾਲਸਾ ਰਾਜ ਕੁਰਬਾਨੀਆਂ। ਇੱਕ ਗੱਲ ਯਾਦ ਰੱਖੋ, ਭੇਡਾਂ ਦੇ ਇੱਜੜ ਹੁੰਦੇ ਆ ਤੇ ਸ਼ੇਰਾਂ ਦੇ ਕਦੇ ਵੱਗ ਨਹੀਂ ਹੁੰਦੇ। ਸ਼ੇਰ 1.25 ਲੱਖ ਹੀ ਹੁੰਦੇ ਆ। ਤੇ ਜ਼ਰੂਰੀ ਨਹੀਂ ਵੀ ਸ਼ੇਰ ਦੇ ਘਰ ਪੁੱਤ ਸ਼ੇਰ ਹੀ ਜੰਮਦੇ ਆ। ਕਈ ਵਾਰ ਸ਼ੇਰਾਂ ਦੇ ਘਰ ਵੀ ਗਿੱਦੜ ਜਨਮ ਲੈ ਲੈਂਦੇ ਆ ਤੇ ਕਈ ਵਾਰ ਗਿੱਦੜਾਂ ਦੇ ਘਰੇ ਬਹਾਦਰ ਪੈਦਾ ਹੋ ਜਾਂਦੇ ਆ। ਉਹ ਕਰਤੇ ਦੀ ਕੁਦਰਤ ਆ, ਕੁਝ ਵੀ ਕਰ ਸਕਦਾ। ਤੇ ਕਈ ਵਾਰ ਨਾ ਸਮਾਂ ਇਦਾਂ ਦਾ ਆਉਂਦਾ, ਜਿਨ੍ਹਾਂ ਤੇ ਆਸ ਕੋਈ ਨਹੀਂ ਹੁੰਦੀ, ਉਹ ਬੜਾ ਕੁਝ ਕਰ ਜਾਂਦੇ ਆ, ਤੇ ਜਿਨ੍ਹਾਂ ਤੇ ਆਪਾਂ ਨੂੰ ਬਹੁਤੀ ਆਸ ਹੁੰਦੀ ਆ, ਉਹ ਕੁਝ ਵੀ ਨਹੀਂ ਕਰਦੇ। ਯਾਨੀ ਕਿ ਮੈਂ ਕਹਿਣਾ ਤੁਹਾਨੂੰ ਇਹ ਚਾਹੁੰਦਾ ਵਾਂ, ਮੈਂ ਇੱਕ ਬਿਆਨ ਸੁਣਿਆ ਭਾਈ ਸਰਬਜੀਤ ਸਿੰਘ ਜੀ ਦਾ, ਜੋ ਪਾਰਲੀਮੈਂਟ ਦੇ ਵਿੱਚ ਗਏ ਹਨਾ, MP ਬਣ ਕੇ ਗਏ, ਤੁਸੀਂ ਘਲਾਇਆ। ਉਹਨਾਂ ਦੀ ਇੱਕ ਡਿਬੇਟ ਮੈਂ ਕੱਲ ਸੁਣ ਰਿਹਾ ਸੀ। ਉਹਦੇ ਵਿੱਚ ਜਦੋਂ ਇੱਕ ਸਵਾਲ ਕਰ ਰਿਹਾ ਸੀ ਉਹਨਾਂ ਨੂੰ ਵੀ ਤੁਸੀਂ ਖਾਲਿਸਤਾਨ ਦੇ ਹੱਕ ਵਿੱਚ, ਤੁਸੀਂ ਖਾਲਿਸਤਾਨ ਦੀ ਆਵਾਜ਼ ਬੁਲੰਦ ਕਰੋਗੇ? ਉਹ ਕਹਿੰਦਾ ਵੀ ਮੈਂ ਖਾਲਿਸਤਾਨ ਦੇ ਹੱਕ 'ਚ ਨਹੀਂ, ਮੈਂ ਖਾਲਸਾ ਰਾਜ ਦੇ ਹੱਕ ਵਿੱਚ ਆ ਤੇ ਮੈਂ ਟੇਬਲ ਟਾਕ ਨੂੰ ਮੰਨਦਾ ਵਾਂ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਭਾਈ ਸਰਬਜੀਤ ਸਿੰਘ ਜੀ ਹੋਣਾਂ ਨੂੰ ਵੀ ਮਤਲਬ ਟੇਬਲ ਤੇ ਵੀ ਤੇ ਤੁਸੀਂ ਤਾਂ ਹੀ ਬੈਠੋਗੇ ਨਾ ਜੇ ਤੁਹਾਨੂੰ ਕੋਈ ਬਹਿਣ ਦਊਗਾ, ਤੇ ਜੇ ਤੁਹਾਡੇ ਗਾਤਰੇ ਤਲਵਾਰ ਹੋਊਗੀ ਤੇ ਤੁਹਾਡੇ ਮੁੱਖ ਵਾਲੇ ਸ਼ਬਦ ਵੀ ਤੁਹਾਡੇ ਕੰਮ ਕਰਨਗੇ। ਜੇ ਤੁਹਾਡੇ ਗਾਤਰੇ ਤਲਵਾਰ ਨਹੀਂ ਆ, ਤੁਸੀਂ ਮੁੱਖ ਵਾਲੇ ਸ਼ਬਦਾਂ ਨਾਲ ਕੱਲਾ ਜੰਗ ਥੋੜਾ ਜਿੱਤ ਸਕਦੇ ਆ। ਟੇਬਲ ਤੇ ਤੁਹਾਨੂੰ ਉਹਨਾਂ ਨੇ ਤਾਂ ਹੀ ਬਹਿਣ ਦੇਣਾ ਜੇ ਤੁਹਾਡੀਆਂ ਬਾਹਾਂ 'ਚ ਬਲ ਹੋਊਗਾ। ਤੇ ਦੂਜੀ ਗੱਲ, ਜਿਹੜੇ ਤੁਸੀਂ ਕਹਿੰਦੇ ਜੇ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਲਾ ਖਾਲਸਾ ਰਾਜ ਚਾਹੀਦਾ, ਉਹ ਖਾਲਸਾ ਰਾਜ ਗੱਲਾਂ ਨਾਲ ਨਹੀਂ ਬਣਨਾ, ਉਹ ਖਾਲਸਾ ਰਾਜ ਕੁਰਬਾਨੀਆਂ।